ਅੱਜ ਫਾਈਨਲ ਮੈਚ ਆ, ਕਿਵੇਂ ਦੇ ਮੁਕਾਬਲੇ ਨੇ?
ਬਾਈ ਜੀ, ਮੁਕਾਬਲੇ ਜਿੱਦਾਂ ਤੁਹਾਨੂੰ ਕੱਲ੍ਹ ਕਿਹਾ ਸੀਗਾ ਵੀ ਸਿਰਾ ਹੀ ਹੋਊਗਾ, ਸਿਰਾ ਹੀ ਹੋਈ ਜਾਂਦਾ ਜੀ। ਸਾਡੇ ਵੱਡੇ ਭਰਾ ਵੀ ਆ ਗਏ ਸਾਡੇ ਕੋਲੇ, ਜੌਨ ਸਾਡਾ ਵੱਡਾ ਭਰਾ, ਛੋਟਾ ਭਰਾ ਸੌਰੀ, ਤੇ ਸਿਰਾ ਹੀ ਹੋਈ ਜਾਂਦਾ ਜੀ। ਦੇਖ ਲਓ ਤੁਸੀਂ ਗਰਾਊਂਡ ਦਾ ਕੀ ਮਾਹੌਲ ਆ। ਤੇ ਮੇਲੇ ਦਾ ਤੁਹਾਨੂੰ ਪਤਾ ਹੀ ਆ ਜੀ, ਮੰਡੀ ਦਾ ਮੇਲਾ, ਤਹਿਸੀਲ ਦਾ ਮੇਲਾ ਤੇ ਨਜ਼ਾਰੇ ਹੀ ਆਈ ਜਾਂਦੇ ਆ ਜੀ। ਤੇ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਆ ਜੀ। ਤੇ ਰਾਏ ਬ੍ਰਦਰ ਸਾਡੇ ਵੱਡੇ ਭਰਾ, ਇਹਨਾਂ ਦਾ ਵੀ ਦਿਲੋਂ ਧੰਨਵਾਦ ਆ। ਤੇ ਜੌਨ ਸਾਡਾ ਵੱਡਾ ਛੋਟਾ ਭਰਾ, ਇਹਦਾ ਵੀ ਦਿਲੋਂ ਧੰਨਵਾਦ ਆ। ਹਰੇਕ ਵਾਰ ਇਹ ਬੰਦੇ ਦਾ ਪਹਿਲਾ ਜਿਹੜਾ ਬੈਸਟਾਂ ਦਾ ਹੁੰਦਾ, ਇਹਦਾ ਪ੍ਰਾਈਜ਼ ਹੁੰਦਾ। ਤੇ ਇਸ ਵਾਰ ਵੀ ਸਾਡੇ ਨਾਲ ਭਰਾ ਖੜਾ, 5 ਸਾਲ ਤੋਂ ਇਹ ਬੰਦਾ ਸਾਡੇ ਨਾਲ ਆ ਤੇ ਇਹਦਾ ਦਿਲੋਂ ਵੀ ਧੰਨਵਾਦ ਆ। ਤੇ ਬਾਕੀ ਬਾਈ ਧਾਮੀ ਦਾ ਤੇ ਜੌਨ ਅਰੋੜੇ ਨਾਲ ਗੱਲ ਕਰ ਲਓ ਜੀ। ਸਾਡਾ ਜੌਨ ਸਾਡਾ ਵੱਡਾ, ਛੋਟਾ ਭਰਾ ਹੈ ਜੀ।
ਬਾਈ ਜੀ, ਮੇਲਾ ਪੂਰੇ ਜੋਰਾਂ ਸ਼ੋਰਾਂ ਨਾਲ ਐਨ ਪੂਰਾ ਮਾਹੌਲ ਬਣਿਆ ਹੋਇਆ, ਦਰਸ਼ਕ ਐਨ ਟਿਕੇ ਬੈਠੇ ਆ, ਪੂਰੇ ਚੋਟੀ ਦੇ ਪਲੇਅਰ ਆਏ ਹੋਏ ਆ, ਪੂਰੇ ਵਧੀਆ ਮੈਚ ਹੋ ਰਿਹਾ, ਕੋਈ ਰੌਲਾ ਗੋਲਾ ਨਹੀਂ ਪੈ ਰਿਹਾ। ਤੇ ਜਿਹੜੇ ਸਾਡੇ ਸਪਾਂਸਰ ਵੀਰ ਪਹਿਲੇ ਦਿਨ ਤੋਂ ਜੁੜੇ ਹੋਏ ਆ, ਸਾਡੇ ਆਪਣਾ ਜੌਨ ਅਰੋੜਾ ਨਿਹਾਲ ਸਿੰਘ ਵਾਲੇ ਤੋਂ, ਜਿਹੜਾ ਕਿ ਪਿਛਲੇ 4-5 ਸਾਲਾਂ ਤੋਂ ਆਸਟ੍ਰੇਲੀਆ 'ਚ ਪੱਕੇ ਤੌਰ ਤੇ ਜਾ ਵਸਿਆ, ਇਹਨਾਂ ਦਾ ਪੂਰਾ ਸਹਿਯੋਗ ਹੁੰਦਾ ਵਾ। ਜੋ ਵੀ ਬੈਸਟ ਪਲੇਅਰਾਂ ਦੇ ਇਨਾਮ ਹੁੰਦੇ ਆ, ਪਹਿਲੇ ਦਿਨ ਤੋਂ ਇਹ ਦੇ ਰਹੇ ਆ। ਨਾਲ ਇਹਨਾਂ ਦੇ ਸਾਡਾ ਦਿਲ ਭਰਾ ਵੀ ਆ, ਪੂਰਾ ਸਹਿਯੋਗ ਦਿੰਦੇ ਆ। ਤੇ ਨਾਲ ਸਾਡੇ ਆ ਆਪਣੇ ਰਾਏ ਬ੍ਰਦਰਜ਼, ਜਿਹੜੇ ਸਪੈਸ਼ਲ ਤੌਰ ਤੇ ਸਾਡੇ ਮੇਲੇ ਤੇ ਆਏ ਆ ਤੇ ਆਸਟ੍ਰੇਲੀਆ ਦੀ ਕਬੱਡੀ ਦੇ ਉੱਪਰ ਚੱਕਣ ਲਈ, ਮਤਲਬ ਸਾਰਿਆਂ ਨਾਲੋਂ ਵੱਡਾ ਯੋਗਦਾਨ ਇਹ ਸਾਡੇ ਰਾਏ ਭਰਾਵਾਂ ਦਾ ਵਾ ਤੇ ਪੂਰਾ ਸਹਿਯੋਗ ਦਿੰਦੇ ਆ ਤੇ ਸਪੈਸ਼ਲ ਆਸਟ੍ਰੇਲੀਆ ਤੋਂ ਚੱਲ ਕੇ ਆਏ ਆ ਸਾਡੇ ਮੇਲੇ ਲਈ। ਬਾਕੀ ਤੁਹਾਨੂੰ ਪਤਾ ਹੀ ਆ, ਨਿਹਾਲ ਸਿੰਘ ਦੇ ਮੇਲੇ ਦੇ ਵਿੱਚ ਪੂਰਾ ਸਿਰਾ ਹੀ ਹੁੰਦਾ ਵਾ, ਦਰਸ਼ਕਾਂ ਦਾ ਪੂਰਾ ਠਾਠਾਂ ਮਾਰਦਾ ਇਕੱਠ ਆ, ਐਨ ਪੂਰਾ ਮਾਹੌਲ ਬਣਿਆ ਹੋਇਆ ਵਾ ਜੀ। ਤੇ ਗਿੱਲ ਰੌਂਤੇ ਵਾਲੇ ਦਾ ਅੱਜ ਆਪਾਂ ਥਾਰ ਗੱਡੀ ਦੇ ਨਾਲ ਸਨਮਾਨ ਕੀਤਾ ਗਿਆ। ਪਿਛਲੇ ਸਾਲ ਆਪਾਂ ਅਮਨ ਬਿਲਾਸਪੁਰੀ ਦਾ ਕੀਤਾ ਸੀ, ਇਸ ਵਾਰ ਗਿੱਲ ਰੌਂਤਾ ਜੀ ਦਾ ਥਾਰ ਗੱਡੀ ਦੇ ਨਾਲ ਸਨਮਾਨ ਕੀਤਾ ਗਿਆ ਵਾ।
ਉਹ ਨਿਹਾਲ ਸਿੰਘ ਵਾਲੋ।